ਜੁਗੋ ਜੁਗ ਅਟਲ। ਬਾਣੀ ਕੇ ਬੋਹਿਥ ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ। ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅਤੇ ਤੀਸਰੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਸ੍ਰੀ ਸੰਨ ਸਾਹਿਬ ਜੀ ਵਿਖੇ ਆਪ ਸਭ ਸੰਗਤ ਹਾਜ਼ਰੀਆਂ ਭਰ ਰਹੇ ਹੋ, ਆਪਣੇ ਜੀਵਨ ਨੂੰ ਸਫਲਾ ਕਰ ਰਹੇ ਹੋ। ਜੋ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਸਾਨੂੰ ਅੱਜ ਦਾ ਫੁਰਮਾਨ ਸ੍ਰੀ ਮੁਖਵਾਕ ਸਾਹਿਬ ਦੀ ਬਖਸ਼ਿਸ਼ ਕੀਤੀ ਹੈ। ਸਤਿਗੁਰਾਂ ਦੇ ਪਾਵਨ ਅੰਗ ਛੇ ਸੌ ਤੇਤੀ ਤੇ ਚੌਂਤੀ ਅੰਗ ਤੇ ਸੁਭਾਇਮਾਨ ਹੈ। ਕੁਝ ਕੁ ਸਮਾਂ ਆਪਾਂ ਸ਼ਬਦ ਦੀ ਵਿਚਾਰ ਕਰਨੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਸੋਰਠ ਮਹੱਲਾ ਨਾਵਾ। ਸੋਰਠ ਰਾਗ ਦੇ ਅੰਦਰ ਵਿਰਾਗ ਤਿਆਗ ਦੀ ਮੂਰਤ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀਆਂ ਨੇ ਇਹ ਫੁਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮਹਿ ਸਾਕਾ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਜਿਨ੍ਹਾਂ ਨੇ ਦੂਜੇ ਧਰਮ ਦੀ ਰੱਖਿਆ ਵਾਸਤੇ ਆਪਣਾ ਸੀਸ ਜਿਹੜਾ ਹੈ ਉਹ ਦਾਨ ਕੀਤਾ ਹੈ, ਕੁਰਬਾਨ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਸਾਨੂੰ ਫੁਰਮਾਨ ਬਖਸ਼ਿਸ਼ ਕੀਤਾ ਹੈ ਜੋ ਨੌਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਸ਼ਤਾਬਦੀ ਬੜੇ ਵੱਡੇ ਪੱਧਰ ਤੇ ਸਾਢੇ ਤਿੰਨ ਸੌ ਸਾਲਾ ਪੰਜੀ ਨਵੰਬਰ ਨੂੰ ਮਨਾਈ ਜਾ ਰਹੀ ਹੈ। ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਸ਼ਤਾਬਦੀ ਸਾਢੇ ਤਿੰਨ ਸੌ ਸਾਲਾ ਜੋ ਪੰਜੀ ਨਵੰਬਰ ਨੂੰ ਆ ਰਿਹਾ ਹੈ।
ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਸਤਿਗੁਰਾਂ ਦੀ ਗੁਰਬਾਣੀ ਵੱਧ ਤੋਂ ਵੱਧ ਪੜ੍ਹੀਏ, ਉਹਨਾਂ ਨੂੰ ਯਾਦ ਕਰੀਏ, ਉਹਨਾਂ ਦੇ ਜੀਵਨ ਬਾਰੇ ਸਾਨੂੰ ਕੁਝ ਨਾ ਕੁਝ ਪਤਾ ਲੱਗ ਸਕੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੌਵੇਂ ਪਾਤਸ਼ਾਹ ਸਾਡੇ ਤੇ ਕਿਰਪਾ ਕਰ ਰਹੇ ਹਨ। ਜਿਨ੍ਹਾਂ ਮਨੁੱਖਾਂ ਦੀ ਬ੍ਰਹਮ ਗਿਆਨ ਦੀ ਅਵਸਥਾ ਬਣ ਜਾਂਦੀ ਹੈ, ਪਰਮਾਤਮਾ ਨਾਲ ਜੁੜ ਗਏ ਹਨ, ਉਹਨਾਂ ਬਾਰੇ ਸਾਨੂੰ ਦੱਸ ਰਹੇ ਹਨ ਕਿ ਇੱਕ ਪਰਮਾਤਮਾ ਦਾ ਨਾਮ ਜਪਣ ਵਾਲਾ ਜਿਹੜਾ ਮਨੁੱਖ ਹੈ, ਉਹਦੇ ਜੀਵਨ ਕੈਸਾ ਹੁੰਦਾ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹੁ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਇਹ ਰਹਾਉ ਦੇ ਬੰਦ ਤੋਂ ਸਤਿਗੁਰਾਂ ਨੇ ਸ਼ਬਦ ਦੀ ਪ੍ਰਾਰੰਭਤਾ ਕੀਤੀ ਹੈ। ਸਤਿਗੁਰੂ ਜੀ ਕਹਿਣ ਲੱਗੇ, ਜਿਹੜਾ ਨਰ ਮਨੁੱਖ ਦੁੱਖ ਦੇ ਵਿੱਚ ਦੁੱਖ ਕਰਕੇ ਨਹੀਂ ਮੰਨਦਾ, ਉਹ ਕੌਣ ਮਨੁੱਖ ਹੋ ਸਕਦਾ ਏ ਜਿਹਦੇ ਸਰੀਰ ਉੱਤੇ ਕਸ਼ਟ ਹੋਵੇ, ਦੁੱਖ ਹੋਵੇ, ਘਰ ਵਿੱਚ ਬਿਮਾਰੀ ਹੋਵੇ, ਅਨੇਕਾਂ ਦੁੱਖਾਂ ਦੇ ਨਾਲ ਮਨੁੱਖ ਘਿਰਿਆ ਹੋਵੇ ਤੇ ਉਹ ਦੁੱਖ ਨੂੰ ਦੁੱਖ ਕਰਕੇ ਮੰਨੇ ਨਾ। ਇਸ ਸੰਸਾਰ ਵਿੱਚ ਕਿਤੇ ਦੁਨਿਆਵੀ ਮਨੁੱਖਾਂ ਨੂੰ ਕੋਈ ਮਾੜਾ ਜਿਹਾ ਵੀ ਦੁੱਖ ਰੋਗ ਆ ਜਾਂਦਾ ਹੈ ਤੇ ਮਨੁੱਖ ਪਰਮਾਤਮਾ ਤੇ ਗਿਲਾ ਕਰਦਾ ਹੈ। ਬਾਬਾ ਫਰੀਦ ਸਾਹਿਬ ਜੀ ਕਹਿਣ ਲੱਗੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕਉ, ਦੁੱਖ ਸਬਾਇਐ ਜੱਗ, ਉੱਚੈ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹਾ ਅੱਗ। ਕਹਿਣ ਲੱਗੇ, ਮੈਂ ਤੇ ਜਾਣਦਾ ਸੀ ਕਿ ਸ਼ਾਇਦ ਜਿਹੜਾ ਮੈਂ ਹੀ ਦੁਖੀ ਹਾਂ, ਮੈਨੂੰ ਹੀ ਦੁੱਖ ਹੈ, ਪਰ ਕਹਿਣ ਲੱਗੇ ਜਦੋਂ ਆਪਣੇ ਮਨ ਦੀ ਅਵਸਥਾ ਤੋਂ ਉੱਚਾ ਜਾ ਕਰਕੇ ਵੇਖਿਆ ਏ, ਲੋਕਾਂ ਦੇ ਅੰਦਰ ਝਾਤ ਮਾਰੀ ਹੈ ਕਿ ਇਹ ਘਰ ਘਰ ਦੇ ਵਿੱਚ ਇਹੋ ਹੀ ਦੁਖੀ ਲੋਕ ਹਨ, ਕੋਈ ਵੀ ਸੁਖੀ ਨਹੀਂ ਹੈ। ਨਾਨਕ ਦੁਖੀਆ ਸਭ ਸੰਸਾਰ। ਜੇ ਸੰਸਾਰ ਦਾ ਹਿਸਾਬ ਕਿਤਾਬ ਲਾਈਏ ਤੇ ਦੁਨੀਆ ਤੇ ਕੋਈ ਵੀ ਮਨੁੱਖ ਨਹੀਂ ਹੈ ਜਿਹੜਾ ਪੂਰਨ ਤੌਰ ਤੇ ਸੁਖੀ ਹੋਵੇ। ਕਿਸੇ ਨਾ ਕਿਸੇ ਤਰ੍ਹਾਂ ਦਾ ਹਰ ਇੱਕ ਮਨੁੱਖ ਨੂੰ ਕੋਈ ਦੁੱਖ ਹੈ, ਕੋਈ ਰੋਗ ਹੈ। ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸਾਰੇ ਮਨੁੱਖ ਰੋਗੀ ਹਨ। ਜੇ ਰੋਗ ਤੋਂ ਰਹਿਤ ਹੈ ਤੇ ਇੱਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ, ਜਿਹਨੂੰ ਕੋਈ ਰੋਗ ਨਹੀਂ ਵਿਆਪਦਾ, ਦੁੱਖ ਨਹੀਂ ਵਿਆਪਦਾ। ਰੋਵੇ ਰਾਮ ਨਿਕਾਲਾ ਭਇਆ, ਸੀਤਾ ਲక్ష్ਮਣ ਵਿਛੜ ਗਿਆ। ਰੋਵੇ ਦਹ ਸਿਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਏ। ਰੋਵੇ ਪਾਂਡਵ ਭਏ ਮਜੂਰ, ਜਿਨ ਕੇ ਸੁਆਮੀ ਰਹਿਤ ਹਦੂਰ। ਸਤਿਗੁਰਾਂ ਨੇ ਸ਼ਬਦ ਦੇ ਅੰਦਰ ਵੱਡੇ ਵੱਡੇ ਮਨੁੱਖਾਂ ਦਾ, ਰਾਜਿਆਂ ਦਾ, ਦੇਵੀ ਦੇਵਤਿਆਂ ਦਾ, ਮੌਕੇ ਦੇ ਅਵਤਾਰ ਸ਼੍ਰੀ ਰਾਮ ਜੀ ਦਾ, ਸਾਰਿਆਂ ਦਾ ਜ਼ਿਕਰ ਕਰਕੇ ਕਹਿਣ ਲੱਗੇ, ਬਾਲੀ ਰੋਵੇ ਨਾਹਿ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸਤਿਗੁਰੂ ਜੀ ਕਹਿਣ ਲੱਗੇ, ਇੱਥੇ ਵੱਡੇ ਵੱਡੇ ਰਾਜੇ ਮਹਾਰਾਜੇ ਮੌਕੇ ਦੇ ਅਵਤਾਰ ਜਿਹੜੇ ਹਨ, ਇਹ ਸੰਸਾਰ ਤੋਂ ਦੁਖੀ ਗਏ ਹਨ। ਸੁਖੀ ਕੌਣ ਹੈ? ਸਤਿਗੁਰੂ ਜੀ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਜਿਹੜਾ ਮਨੁੱਖ ਪਰਮਾਤਮਾ ਦੇ ਨਾਲ ਜੁੜਿਆ, ਜਿਹੜਾ ਆਪਣੇ ਮਨ ਦੀ ਅਵਸਥਾ ਤੋਂ ਉੱਚਾ ਹੋ ਗਿਆ ਹੈ। ਜਦੋਂ ਸਾਡੇ ਸਰੀਰ ਦਾ ਕੋਈ ਅੰਗ ਦਾ ਕਿਸੇ ਦਾ ਵੀ ਆਪਰੇਸ਼ਨ ਹੁੰਦਾ ਹੈ ਤੇ ਡਾਕਟਰ ਕੀ ਕਰਦੇ ਹਨ? ਉਹਨਾਂ ਕੁ ਮਾਸ ਸੁਆ ਕਰਕੇ ਮਨੁੱਖ ਦਾ ਆਪਰੇਸ਼ਨ ਕਰਦੇ ਤੇ ਮਨੁੱਖ ਨੂੰ ਉਹ ਦੁੱਖ ਨਹੀਂ ਜਾਪਦਾ, ਵਿਆਪਦਾ ਨਹੀਂ ਆ, ਪੀੜ ਨਹੀਂ ਹੁੰਦੀ, ਦਰਦ ਨਹੀਂ ਹੁੰਦੀ। ਇਸੇ ਤਰ੍ਹਾਂ ਜਿਹੜਾ ਮਨੁੱਖ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਮਨ ਉਹਦਾ ਸੁੰਨ ਸਮਾਧੀ ਵਿੱਚ ਚਲਿਆ ਜਾਂਦਾ ਹੈ, ਉਹਨੂੰ ਸਰੀਰ ਦਾ ਦੁੱਖ ਜਿਹੜਾ ਉਹ ਦੁੱਖ ਨਹੀਂ ਜਾਪਦਾ। ਭਾਈ ਮਤੀ ਦਾਸ ਜੀ ਦਾ ਬੰਦ ਬੰਦ ਕੱਟਿਆ ਗਿਆ ਹੈ, ਪਰ ਉਹਨਾਂ ਇਸ ਦੁੱਖ ਨੂੰ ਦੁੱਖ ਕਰਕੇ ਨਹੀਂ ਮੰਨਿਆ। ਭਾਈ ਸਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰਿਆ ਗਿਆ ਹੈ, ਭਾਈ ਮਤੀ ਦਾਸ ਜੀ ਨੂੰ, ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲਿਆ ਗਿਆ ਹੈ, ਉਹਨਾਂ ਨੇ ਸਰੀਰਕ ਦੁੱਖ ਨੂੰ ਦੁੱਖ ਕਰਕੇ ਨਹੀਂ ਮੰਨਿਆ। ਭਾਈ ਤਾਰੂ ਸਿੰਘ ਜੀ ਦਾ ਖੋਪਰ ਲਾਹ ਦਿੱਤਾ ਗਿਆ ਹੈ, ਸਰੀਰਕ ਦੁੱਖ ਨੂੰ ਦੁੱਖ ਨਹੀਂ ਮੰਨਿਆ, ਕਿਉਂਕਿ ਉਹਨਾਂ ਦੀ ਅਵਸਥਾ ਜਿਹੜੀ ਉਹ ਪਰਮ ਅਵਸਥਾ ਹੋ ਗਈ। ਸਤਿਗੁਰੂ ਜੀ ਕਹਿੰਦੇ, ਐਸੇ ਮਨੁੱਖ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ, ਸਿਮਰਨ ਕਰਦੇ ਆ, ਮਨ ਦੀ ਅਵਸਥਾ ਤੋਂ ਉੱਚੇ ਹੋ ਗਏ ਹਨ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਉਹ ਮਨੁੱਖ ਫਿਰ ਦੁੱਖ ਨੂੰ ਦੁੱਖ ਕਰਕੇ ਨਹੀਂ ਜਾਣਦੇ। ਸੁਖ ਸਨੇਹੋ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੇ। ਨਾ ਉਹਨਾਂ ਦਾ ਸੁੱਖਾਂ ਦੇ ਨਾਲ ਸਨੇਹ ਹੁੰਦਾ ਹੈ, ਬਹੁਤਾ ਪਿਆਰ ਹੁੰਦਾ ਹੈ। ਅਰ ਭੈ ਨਹੀਂ ਜਾ ਕੇ, ਨਾ ਐਸੇ ਮਨੁੱਖ ਨੂੰ ਕਿਸੇ ਦਾ ਡਰ ਰਹਿ ਜਾਂਦਾ ਹੈ। ਜਿਨ੍ਹਾਂ ਨੇ ਉਸ ਪਰਮਾਤਮਾ ਨਿਰਭਉ ਨੂੰ ਜਪਿਆ ਹੈ, ਉਹਨਾਂ ਦੇ ਸਗਲ ਭਉ ਸਾਰੇ ਭੈ ਦੂਰ ਹੋ ਜਾਂਦੇ ਹਨ। ਨਿਰਭਉ ਜਪੈ ਸਗਲ ਭਉ ਮਿਟੇ। ਉਹਨਾਂ ਮਨੁੱਖਾਂ ਦੇ ਅੰਦਰ ਨਾਮ ਜਪਣ ਵਾਲਿਆਂ ਦੇ, ਸਿਮਰਨ ਕਰਨ ਵਾਲਿਆਂ ਨੂੰ ਜਿਹੜਾ ਸੁੱਖ ਹੈ ਉਹ ਪਰਮਾਤਮਾ ਤੋਂ ਦੂਰ ਨਹੀਂ ਕਰਦਾ। ਕਿਸੇ ਵੇਲੇ ਮਨੁੱਖ ਦੁਖੀ ਹੋਵੇ ਤੇ ਗੁਰੂ ਘਰ ਆਉਂਦਾ ਹੈ, ਨਾਮ ਜਪਦਾ ਹੈ, ਪਰ ਜ਼ਿੰਦਗੀ ਵਿੱਚ ਜਦੋਂ ਸੁੱਖ ਜ਼ਿਆਦੇ ਵੱਧ ਜਾਂਦੇ ਹਨ, ਉਹਦਾ ਸਨੇਹ ਪੈ ਜਾਂਦਾ, ਸੁੱਖਾਂ ਨਾਲ ਪ੍ਰੇਮ ਪਿਆਰ ਪੈ ਜਾਂਦਾ ਹੈ ਤੇ ਪਰਮਾਤਮਾ ਨੂੰ ਮਨੁੱਖ ਭੁਲਾ ਦਿੰਦਾ ਹੈ। ਸਤਿਗੁਰੂ ਜੀ ਕਹਿੰਦੇ ਉਹਨਾਂ ਮਨੁੱਖਾਂ ਦੀ ਪਰਮ ਅਵਸਥਾ ਬਣ ਜਾਂਦੀ ਹੈ ਜਿਹੜੇ ਮਨੁੱਖ ਸੁੱਖਾਂ ਦੇ ਨਾਲ ਪਿਆਰ ਨਹੀਂ ਕਰਦੇ। ਉਹਨਾਂ ਦੇ ਅੰਦਰੋਂ ਡਰ ਮੁੱਕ ਜਾਂਦਾ ਹੈ, ਭੈ ਮੁੱਕ ਜਾਂਦਾ ਹੈ ਤੇ ਕੰਚਨ ਮਾਟੀ ਮਨ।
ਸੋਨੇ ਨੂੰ ਵੀ ਮਿੱਟੀ ਕਰਕੇ ਜਾਣਦੇ ਹਨ ਕਿ ਮਿੱਟੀ ਦਾ ਉਹ ਨਿਰਾਦਰ ਨਹੀਂ ਕਰਦੇ, ਸੋਨੇ ਦੀ ਉਪਮਾ ਨਹੀਂ ਕਰਦੇ, ਸੋਨੇ ਨੂੰ ਤੇ ਮਿੱਟੀ ਨੂੰ ਇੱਕ ਕਰਕੇ ਜਾਣਦੇ ਹਨ। ਇਹ ਬੜੀ ਵੱਡੀ ਅਵਸਥਾ ਹੈ, ਕਿਉਂਕਿ ਮਨੁੱਖ ਅੱਜ ਦਾ ਜਿਹੜਾ ਹੈ ਲੋਭੀ ਲਾਲਚੀ ਹੈ, ਡੋਲਣ ਲੱਗਿਆਂ ਕੁਝ ਦਮੜਿਆਂ ਤੇ ਵੀ ਡੋਲ ਜਾਂਦਾ ਹੈ। ਤੇ ਪਰ ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਐਸੀ ਅਵਸਥਾ ਬਣ ਜਾਂਦੀ ਪਰਮਾਤਮਾ ਦੇ ਨਾਮ ਜਪਣ ਵਾਲਿਆਂ ਦੀ। ਕੰਚਨ ਕਹਿੰਦੇ ਹਨ ਸੋਨੇ ਨੂੰ, ਸਤਿਗੁਰੂ ਜੀ ਕਹਿੰਦੇ ਸੋਨੇ ਨੂੰ ਵੀ ਮਿੱਟੀ ਕਰਕੇ ਮੰਨਦੇ ਹਨ, ਇੱਕ ਸਮਾਨ ਜਾਣਦੇ ਹਨ, ਉਹਨਾਂ ਦੇ ਮਨ ਦੇ ਉੱਤੇ ਕੋਈ ਅਸਰ ਨਹੀਂ ਪੈਂਦਾ। ਰਹਾਉ ਨਹਿ ਨਿੰਦਿਆ ਨਹਿ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ। ਨਾ ਤੇ ਕੋਈ ਉਹਨਾਂ ਨੂੰ ਨਿੰਦਿਆ ਦਾ ਅਸਰ ਹੁੰਦਾ ਹੈ। ਜੇ ਕੋ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ। ਜੇ ਕੋਈ ਮਨੁੱਖ ਉਹਨਾਂ ਦੀ ਨਿੰਦਿਆ ਕਰਦਾ ਹੈ ਤੇ ਉਹ ਆਪਣਾ ਗੁਣ ਜਿਹੜਾ ਉਹਨੂੰ ਗਵਾਉਂਦੇ ਨਹੀਂ। ਹਰ ਜਨ ਰਾਮ ਨਾਮ ਗੁਣ ਗਾਵੇ। ਸਤਿਗੁਰੂ ਜੀ ਕਹਿੰਦੇ ਹਰੀ ਦਾ ਜਨ ਪਰਮਾਤਮਾ ਦੇ ਨਾਮ ਦੇ ਗੁਣਾਂ ਨੂੰ ਗਾਉਂਦਾ ਹੈ। ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ। ਜੇ ਕੋਈ ਉਹਦੀ ਨਿੰਦਿਆ ਵੀ ਕਰਦਾ ਤੇ ਆਪਣੇ ਗੁਣਾਂ ਨੂੰ ਛੱਡਦਾ ਨਹੀਂ, ਤਿਆਗਦਾ ਨਹੀਂ ਹੈ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਨਾ ਕੋਈ ਨਿੰਦਿਆ ਦਾ ਅਸਰ ਹੁੰਦਾ ਉਹਨਾਂ ਦੇ ਸਰੀਰ ਤੇ, ਨਾ ਉਹ ਕਿਸੇ ਦੀ ਆਪ ਹੀ ਨਿੰਦਿਆ ਕਰਦੇ, ਨਾ ਕਿਸੇ ਦੀ ਝੂਠੀ ਖੁਸ਼ਾਮਦ ਉਸਤਤੀ ਕਰਦੇ ਹਨ। ਜੋ ਕੁਝ ਵੀ ਮਨੁੱਖ ਹੈ ਉਸੇ ਤਰ੍ਹਾਂ ਹੀ ਉਹਨੂੰ ਬੋਲਦੇ ਹਨ, ਕਹਿੰਦੇ ਹਨ, ਨਾ ਕਿਸੇ ਦੀ ਨਿੰਦਿਆ ਕਰਦੇ ਹਨ, ਨਾ ਉਹਨਾਂ ਨੂੰ ਆਪਣੀ ਨਿੰਦਿਆ ਦਾ ਕੋਈ ਅਸਰ ਹੈ ਕਿ ਕੋਈ ਜੋ ਮਰਜ਼ੀ ਕਹੀ ਜਾਵੇ। ਨਾ ਨਿੰਦਿਆ ਨਾ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ। ਉਹਨਾਂ ਦਾ ਲੋਭ ਛੁੱਟ ਜਾਂਦਾ ਹੈ, ਮੋਹ ਛੱਟ ਜਾਂਦਾ ਵਾ, ਅਭਿਮਾਨ ਅਹੰਕਾਰ ਤੋਂ ਦੂਰ ਹੋ ਜਾਂਦੇ ਹਨ। ਹਰਖ ਸੋਗ ਤੇ ਰਹੇ ਨਿਆਰੋ ਨਾਹਿ ਮਾਨ ਅਪਮਾਨਾ। ਹਰਖ ਕਹਿੰਦੇ ਹਨ ਖੁਸ਼ੀ ਨੂੰ, ਸੋਗ ਕਹਿੰਦੇ ਹਨ ਗਮੀ ਨੂੰ। ਸਤਿਗੁਰੂ ਜੀ ਕਹਿੰਦੇ ਐਸੇ ਮਨੁੱਖ ਦੀ ਜਿਹੜੀ ਉੱਚੀ ਅਵਸਥਾ ਵਾਲਾ ਪਰਮਾਤਮਾ ਦਾ ਨਾਮ ਜਪਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਹਰਖ ਖੁਸ਼ੀ ਤੋਂ ਉਹ ਮਨੁੱਖ ਨਿਆਰਾ ਰਹਿੰਦਾ ਹੈ, ਵੱਖਰਾ ਹੋ ਜਾਂਦਾ ਹੈ। ਖੁਸ਼ੀ ਹੋਵੇ ਤੇ ਕਦੇ ਪਰਮਾਤਮਾ ਨੂੰ ਭੁਲਾਉਂਦਾ ਨਹੀਂ। ਅਨੇਕਾਂ ਅਕਸਰ ਅਸੀਂ ਦੇਖਦੇ ਹਾਂ ਜਦੋਂ ਮਨੁੱਖ ਦੇ ਕੋਲ ਸੁੱਖ ਵੱਧਦੇ ਹਨ, ਖੁਸ਼ੀ ਦਾ ਵੇਲਾ ਹੁੰਦਾ ਹੈ, ਪਰਮਾਤਮਾ ਨੂੰ ਭੁੱਲ ਕੇ ਨੱਚਣ ਟੱਪਣ ਆਦਿ ਵਸਤੂਆਂ ਖਾਣ ਪੀਣ ਵਿੱਚ ਲੱਗ ਜਾਂਦਾ ਹੈ ਤੇ ਪਰਮਾਤਮਾ ਨੂੰ ਭੁੱਲ ਜਾਂਦਾ ਹੈ। ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਹਰਖ ਖੁਸ਼ੀ ਤੋਂ ਵੀ ਐਸਾ ਮਨੁੱਖ ਜਿਹੜਾ ਉਹ ਅਲਿਪਤ ਹੋ ਜਾਂਦਾ ਹੈ। ਸੋਗ ਗਮੀ ਦੇ ਵਿੱਚ ਵੀ ਉਹ ਪਰਮਾਤਮਾ ਨੂੰ ਯਾਦ ਕਰਦਾ ਹੈ, ਉਹਦੇ ਮਨ ਉੱਤੇ ਕੋਈ ਅਸਰ ਨਹੀਂ ਪੈਂਦਾ। ਨਿਆਰੇ ਦਾ ਅਰਥ ਹੈ ਵੱਖਰਾਪਨ ਉਹਦੇ ਅੰਦਰ ਰਹਿੰਦਾ ਹੈ। ਹਰਖ ਸੋਗ ਤੇ ਰਹੇ ਨਿਆਰੋ ਨਾਹੇ ਮਾਨ ਅਪਮਾਨਾ। ਮਾਨ ਦਾ ਅਰਥ ਹੈ ਆਦਰ, ਅਪਮਾਨ ਦਾ ਅਰਥ ਹੈ ਨਿਰਾਦਰ।
ਨਾ ਤੇ ਉਹਨੂੰ ਆਪਣੇ ਮਾਣ ਦੀ ਕੋਈ ਵਡਿਆਈ ਕਰਾਉਣ ਦੀ ਮਨ ਦੇ ਵਿੱਚ ਚਾਅ ਪੈਦਾ ਹੁੰਦਾ, ਨਾ ਉਹਨੂੰ ਆਪਣੇ ਅਪਮਾਨ ਦਾ ਕੋਈ ਡਰ ਹੁੰਦਾ। ਜੇ ਕੋਈ ਉਹਦਾ ਨਿਰਾਦਰ ਵੀ ਕਰਦਾ ਹੈ, ਨਿੰਦਿਆ ਵੀ ਕਰਦਾ ਹੈ, ਪਰਮਾਤਮਾ ਦਾ ਭਗਤ ਨਾਮ ਜਪਣ ਵਾਲਾ, ਇਹ ਬੜੀ ਵੱਡੀ ਅਵਸਥਾ ਹੈ। ਸਾਡੇ ਅੰਦਰ ਇਹ ਚੀਜ਼ਾਂ ਨਹੀਂ ਹੈਗੀਆਂ। ਜੇ ਸਾਡਾ ਕੋਈ ਨਿਰਾਦਰ ਕਰਦਾ ਹੈ, ਅਸੀਂ ਲੋਕ ਗੁੱਸਾ ਕਰ ਜਾਂਦੇ, ਜੇ ਮਾਣ ਕਰਦਾ ਅਸੀਂ ਖੁਸ਼ ਹੁੰਦੇ ਕਿ ਭਾਈ ਬੜੀ ਸੇਵਾ ਕਰਦਾ ਹੈ ਤੇ ਸਾਨੂੰ ਚਾਅ ਚੜ੍ਹਦਾ ਹੈ, ਸਾਡੇ ਅੰਦਰ ਹਉਮੈ ਆ ਜਾਂਦੀ। ਪਰ ਸਤਿਗੁਰੂ ਜੀ ਕਹਿਣ ਲੱਗੇ, ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਜਪਦੇ ਉੱਚੀ ਅਵਸਥਾ ਵਾਲੇ ਹਨ, ਉਹਨਾਂ ਤੇ ਖੁਸ਼ੀ ਗਮੀ ਦਾ ਅਸਰ ਨਹੀਂ ਹੁੰਦਾ, ਨਿਆਰੇ ਰਹਿੰਦੇ ਹਨ। ਨਾ ਮਾਣ ਦਾ, ਅਪਮਾਨ ਦਾ, ਆਦਰ ਦਾ, ਨਿਰਾਦਰ ਦਾ ਕੋਈ ਵੀ ਉਹਨਾਂ ਤੇ ਅਸਰ ਨਹੀਂ ਹੁੰਦਾ। ਉਹ ਗੁਰੂ ਦੀ ਸੇਵਾ ਵਿੱਚ ਲੱਗੇ ਰਹਿੰਦੇ ਹਨ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੇਵਾ ਬਾਰਾਂ ਸਾਲ ਵਾਸਤੇ ਉਹਨਾਂ ਨੇ ਖਡੂਰ ਸਾਹਿਬ ਕੀਤੀ ਹੈ, ਤੇ ਬਾਰਾਂ ਸਾਲਾਂ ਦੇ ਅੰਦਰ ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਉਹ ਅਸੀਂ ਜਾਣ ਵੀ ਨਹੀਂ ਸਕਦੇ। ਬਜ਼ੁਰਗ ਅਵਸਥਾ ਹੈ, ਵੇਖਣ ਵਾਲੇ ਲੋਕ ਕਈ ਕਹਿੰਦੇ ਹਨ ਕਿ ਰੋਟੀ ਤੋਂ ਆਤਰ ਹੋ ਕਰਕੇ ਗਰੀਬੀ ਦੇ ਵਿੱਚ ਬੁੱਢੇ ਵਾਰੇ ਘਰੇ ਇਹਨਾਂ ਨੂੰ ਕੋਈ ਸਾਂਭਦਾ ਨਹੀਂ ਹੈ ਤੇ ਕੁੜਮਾਂ ਦੇ ਘਰ ਪਾਣੀ ਢੋਂਦੇ। ਗੁਰੂ ਅਮਰਦਾਸ ਮਹਾਰਾਜ ਜੀ ਨੂੰ ਐਸੇ ਬੋਲ ਜਿਹੜੇ ਲੋਕ ਬੋਲਦੇ ਰਹੇ। ਜੇ ਜੁਲਾਹੇ ਦੀ ਖੱਡੀ ਨਾਲ ਅੜ ਕਰਕੇ ਡਿੱਗੇ ਆ ਤੇ ਉਹ ਜੁਲਾਹੀ ਨੇ ਐਸੇ ਬੋਲ ਬੋਲੇ ਹਨ ਕਿ ਜਿਹੜੇ ਸੁਣੇ ਨਹੀਂ ਜਾ ਸਕਦੇ। ਕਹਿਣ ਲੱਗੀ, ਅਮਰੂ ਨਿਥਾਵਾਂ ਹੋਵੇਗਾ ਜਿਹੜਾ ਅੱਧੀ ਰਾਤ ਕੁੜਮਾਂ ਦਾ ਪਾਣੀ ਢੋਂਦਾ ਫਿਰਦਾ। ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ, ਸਿਮਰਨ ਸੇਵਾ ਵਿੱਚ ਜੁਟਿਆ, ਉਹਨੂੰ ਆਪਣੇ ਮਾਣ ਅਪਮਾਨ ਦੀ ਕੋਈ ਗੱਲ ਰਹਿ ਨਹੀਂ ਜਾਂਦੀ। ਪਰ ਇਸ ਗੱਲ ਨੂੰ ਆਪਣੇ ਜੀਵਨ ਵਿੱਚ ਢਾਲਣਾ ਬੜਾ ਔਖਾ ਹੈ। ਗੱਲ ਕਰਨੀ ਤੇ ਸੁਣਨੀ ਬੜੀ ਸੌਖੀ ਹੈ, ਪਰ ਕੋਈ ਸਾਡਾ ਅਪਮਾਨ ਕਰੇ ਸਾਡੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ। ਜੇ ਕੋਈ ਮਾਣ ਕਰੇ ਤੇ ਅਸੀਂ ਖੁਸ਼ ਹੁੰਦੇ ਹਾਂ, ਜੇ ਨਿਰਾਦਰ ਕਰੇ ਤੇ ਸਾਡੇ ਕੋਲੋਂ ਜਰਿਆ ਨਹੀਂ ਜਾਂਦਾ। ਗੁਰੂ ਅਮਰਦਾਸ ਮਹਾਰਾਜ ਜੀ ਨੇ ਬਿਨਾਂ ਕਿਸੇ ਦੀ ਗੱਲ ਪਰਵਾਹ ਕੀਤਿਆਂ ਬਾਰਾਂ ਸਾਲ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੇਵਾ ਕਰਕੇ ਤੇ ਪਰਮ ਅਵਸਥਾ ਨੂੰ ਪ੍ਰਾਪਤ ਹੋਏ ਹਨ। ਐਸੇ ਮਨੁੱਖਾਂ ਦੇ ਅੰਦਰ ਸਤਿਗੁਰੂ ਜੀ ਕਹਿੰਦੇ ਮਾਣ ਅਪਮਾਨ ਵਾਲੀ ਗੱਲ ਨਹੀਂ ਰਹਿ ਜਾਂਦੀ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਐਸੇ ਮਨੁੱਖ ਆਪਣੀਆਂ ਆਸਾਂ ਨੂੰ ਮਾਰ ਦਿੰਦੇ ਹਨ ਤੇ ਜਗਤ ਦੇ ਵਿੱਚੋਂ ਨਿਰਾਸ਼ ਰਹਿੰਦੇ ਹਨ, ਉਪਰਾਮ ਰਹਿੰਦੇ ਹਨ, ਕਿਉਂਕਿ ਉਹ ਹਰ ਥਾਂ ਪਰਮਾਤਮਾ ਨੂੰ ਜਾਣਦੇ ਹਨ। ਮਨੁੱਖ ਨੂੰ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ ਹੈ, ਜਗਤ ਵਿੱਚ ਰਹਿ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ, ਸੰਸਾਰ ਵਿੱਚ ਰਹਿੰਦਿਆਂ ਤੂੰ ਇਹਦੇ ਤੋਂ ਨਿਰਾਸ਼ ਰਹਿ।
ਕਾਹੇ ਰੇ ਬਨ ਖੋਜਣ ਜਾਏ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਕਹਿਣ ਲੱਗੇ ਜੰਗਲਾਂ ਵਿੱਚ, ਵਣ ਦੇ ਵਿੱਚ ਕਾਹਲੀ ਖੋਜਣ ਵਾਸਤੇ ਜਾਣਾ, ਉਹ ਪਰਮਾਤਮਾ ਤੇਰੇ ਕੋਲ ਹੈ ਤੇ ਤੂੰ ਇਸ ਸੰਸਾਰ ਵਿੱਚ ਰਹਿੰਦਿਆਂ ਇਹਦੇ ਤੋਂ ਉਪਰਾਮ ਰਹਿ। ਜਗ ਤੇ ਰਹੇ ਨਿਰਾਸਾ, ਜਗਤ ਦੇ ਵਿੱਚ ਰਹਿੰਦਿਆਂ ਹੋਇਆਂ ਨਿਰਾਸਾ ਰਹਿ, ਆਸ ਤੋਂ ਰਹਿਤ ਰਹਿ। ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ। ਐਸੇ ਮਨੁੱਖਾਂ ਨੂੰ ਕਾਮ ਵਾਸ਼ਨਾ ਜਿਹੜੀ ਉਹ ਪੋ ਨਹੀਂ ਸਕਦੀ। ਕਾਮ ਉਹਨਾਂ ਦੇ ਨੇੜੇ ਵੀ ਨਹੀਂ ਢੁਕਦਾ। ਆਪਣੇ ਕਰੈਕਟਰ ਤੋਂ ਕਦੇ ਮਨੁੱਖ ਡਿੱਗਦਾ ਨਹੀਂ। ਜਿਹੜਾ ਮਨੁੱਖ ਪਰਮਾਤਮਾ ਨਾਲ ਜੁੜ ਜਾਂਦਾ ਹੈ, ਉਹਨੂੰ ਕਦੀ ਵਾਸ਼ਨਾਵਾਂ ਨਹੀਂ ਸਤਾਉਂਦੀਆਂ, ਉਹਨਾਂ ਦੇ ਵੱਸ ਵਿੱਚ ਹੋ ਜਾਂਦੀਆਂ ਹਨ। ਗੁਰੂ ਕਿਰਪਾ ਕਰ ਦਿੰਦਾ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ, ਇਹ ਕਾਮੰਗ ਨਰਕ ਬਿਸਰਾਮੰਗ, ਜਿਹੜਾ ਮਨੁੱਖ ਕਾਮ ਵਾਸ਼ਨਾ ਵਿੱਚ ਜ਼ਿਆਦਾ ਰਹਿੰਦਾ, ਕਹਿਣ ਲੱਗੇ ਇਹਦਾ ਨਰਕਾਂ ਦੇ ਵਿੱਚ ਵਾਸਾ ਰਹਿੰਦਾ ਹੈ। ਹੇ ਕਾਮੰਗ ਨਰਕ ਬਿਸਰਾਮੰਗ, ਕਹਿਣ ਲੱਗੇ ਨਰਕਾਂ ਦੇ ਵਿੱਚ ਵਿਸ਼ਰਾਮ ਹੋਵੇਗਾ ਜੇ ਤੂੰ ਆਪਣੇ ਕਰੈਕਟਰ ਤੋਂ ਹੀ ਨਾ ਹੋ ਕਰਕੇ ਕਾਮ ਵਾਸ਼ਨਾ ਵਿੱਚ ਡਿੱਗਦਾ ਹੈ। ਤੇ ਜਿਹੜੇ ਮਨੁੱਖ ਪਰਮਾਤਮਾ ਨਾਲ ਜੁੜੇ, ਸਤਿਗੁਰੂ ਜੀ ਕਹਿੰਦੇ ਗੁਰੂ ਕਿਰਪਾ ਕਰ ਦਿੰਦਾ ਹੈ। ਕਾਮ ਕ੍ਰੋਧ ਜੇ ਪਰਸੈ ਨਾਹਨ, ਐਸੇ ਮਨੁੱਖਾਂ ਨੂੰ ਕਾਮ ਵਾਸ਼ਨਾਵਾਂ ਸਤਾਉਂਦੀ ਨਹੀਂ ਹੈ। ਕ੍ਰੋਧ ਦੇ ਅੰਦਰ ਉਹ ਕਿਸੇ ਦਾ ਬੁਰਾ ਨਹੀਂ ਕਰਦੇ, ਪਰਸਦੇ ਨਹੀਂ ਹਨ, ਢੁਕਦੇ ਵੀ ਨਹੀਂ ਹਨ। ਤਿਹ ਘਟ ਬ੍ਰਹਮ ਨਿਵਾਸਾ, ਐਸੇ ਮਨੁੱਖਾਂ ਅੰਦਰ ਫਿਰ ਬ੍ਰਹਮ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਵਾਸਾ ਹੋ ਜਾਂਦਾ ਹੈ। ਪਹਿਲਾਂ ਕਾਮ ਨੂੰ ਅੰਦਰੋਂ ਕੱਢਣਾ ਪਵੇਗਾ, ਪੰਜ ਵਿਕਾਰ ਮਾਰਨੇ ਪੈਣਗੇ, ਕ੍ਰੋਧ ਦਾ ਤਿਆਗ ਕਰਨਾ ਪਵੇਗਾ, ਲੋਭ ਅਹੰਕਾਰ ਦਾ ਮਨੁੱਖ ਤਿਆਗ ਕਰੇਗਾ ਤਾਂ ਪਰਮਾਤਮਾ ਦਾ ਅੰਦਰ ਵਾਸਾ ਹੋਵੇਗਾ। ਅਸੀਂ ਜਦੋਂ ਗੁਰਬਾਣੀ ਪੜ੍ਹਦੇ ਅਕਸਰ ਇਹ ਗੱਲ ਕਹਿੰਦੇ ਹਾਂ ਕਿ ਸਾਡਾ ਮਨ ਨਹੀਂ ਟਿਕਦਾ। ਮਨ ਭਾਈ ਕਿਸ ਤਰ੍ਹਾਂ ਟਿਕੇ ਜਦੋਂ ਸਾਡੇ ਮਨ ਵਿੱਚ ਅਜੇ ਕਾਮ ਹੈ, ਕ੍ਰੋਧ ਹੈ, ਲੋਭ ਹੈ, ਹੰਕਾਰ ਹੈ, ਓਨਾ ਚਿਰ ਪਰਮਾਤਮਾ ਦਾ ਨਾਮ ਨਹੀਂ ਟਿਕਦਾ, ਬ੍ਰਹਮ ਦਾ ਨਿਵਾਸ ਨਹੀਂ ਹੋ ਸਕਦਾ। ਜੇ ਅਸੀਂ ਭਾਂਡੇ ਵਿੱਚ ਕੋਈ ਵਸਤੂ ਪਾਉਣੀ ਤੇ ਭਾਂਡੇ ਨੂੰ ਪਹਿਲਾਂ ਖਾਲੀ ਕਰਨਾ ਪਵੇਗਾ ਤਾਂ ਦੂਜੀ ਵਸਤੂ ਪੈ ਸਕਦੀ ਹੈ। ਬ੍ਰਹਮ ਦਾ ਨਿਵਾਸ ਪਰਮਾਤਮਾ ਸਾਡੇ ਅੰਦਰ ਨਾਮ ਤਾਂ ਹੀ ਟਿਕ ਸਕਦਾ ਹੈ ਜੇ ਸਾਡੇ ਅੰਦਰੋਂ ਇਹ ਪੰਜ ਵਿਕਾਰ ਮਰ ਜਾਣਗੇ। ਤੇ ਸਤਿਗੁਰੂ ਕਿਰਪਾ ਕਰਦੇ ਹਨ ਤਾਂ ਹੀ ਮਨ ਵਸ ਵਿੱਚ ਆਉਂਦਾ ਹੈ। ਮਨ ਵਸ ਆਵੇ ਨਾਨਕਾ, ਜੇ ਪੂਰਨ ਕਿਰਪਾ ਹੋਵੇ, ਗੁਰੂ ਕਿਰਪਾ ਕਰੇ ਤਾਂ ਇਹ ਮਨ ਜਿਹੜਾ ਵਸ ਵਿੱਚ ਆਉਂਦਾ ਹੈ, ਉੱਦਾਂ ਹੀ ਆਉਂਦਾ ਨਹੀਂ। ਸਤਿਗੁਰੂ ਜੀ ਕਹਿੰਦੇ ਪਰਮਾਤਮਾ ਦਾ ਵਾਸਾ ਹੋ ਜਾਂਦਾ, ਜਿਨ੍ਹਾਂ ਦੀ ਵਿਕਾਰਾਂ ਤੋਂ ਖਲਾਸੀ ਹੋ ਜਾਂਦੀ ਹੈ। ਗੁਰ ਕਿਰਪਾ ਜੇ ਨਰ ਕਉ ਕੀਨੀ ਤੇ ਇਹ ਜੁਗਤ ਪਛਾਨੀ। ਸਾਰੇ ਸ਼ਬਦ ਦਾ ਨਿਚੋੜ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਨੂੰ ਦੱਸਦੇ ਹਨ। ਕਹਿ ਲੱਗੇ ਜਿੰਨੀਆਂ ਵੀ ਇਹ ਅਵਸਥਾ ਦਾ ਜ਼ਿਕਰ ਕੀਤਾ ਹੈ ਕਿ ਜਿਹੜਾ ਮਨੁੱਖ ਦੁੱਖਾਂ ਨੂੰ ਦੁੱਖ ਕਰਕੇ ਨਹੀਂ ਮੰਨਦਾ, ਖੁਸ਼ੀ ਤੇ ਗਮੀ ਨੂੰ ਨਹੀਂ ਮੰਨਦਾ, ਸੋਨੇ ਨੂੰ ਵੀ ਮਿੱਟੀ ਕਰਕੇ ਮੰਨਦਾ ਹੈ, ਮਿੱਟੀ ਨੂੰ ਸੋਨਾ ਕਰਕੇ ਇੱਕੋ ਹੀ ਬਰਾਬਰਤਾ ਨਾਲ ਮੰਨਦਾ ਹੈ। ਕਾਮ ਕ੍ਰੋਧ ਜਿਹਦੇ ਵੱਸ ਵਿੱਚ ਆ ਜਾਂਦਾ ਹੈ, ਜਿਹੜਾ ਇਹਨਾਂ ਵਿੱਚ ਗਲਤਾਨ ਨਹੀਂ ਹੁੰਦਾ, ਬ੍ਰਹਮ ਦਾ ਨਿਵਾਸ ਹੋ ਜਾਂਦਾ ਹੈ। ਹੋਇਆ ਕਿਸ ਤਰ੍ਹਾਂ ਹੈ? ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਗੁਰ ਕਿਰਪਾ ਜੇ ਨਰ ਕੋ ਕੀਨੀ। ਇਹ ਗੱਲ ਮਨੁੱਖ ਯਾਦ ਰੱਖੇ, ਜਿਸ ਮਨੁੱਖ ਉੱਤੇ ਗੁਰੂ ਕਿਰਪਾ ਕਰ ਦਵੇ ਤਾਂ ਇਹ ਜੁਗਤ ਨੂੰ ਪਛਾਣਦਾ ਹੈ ਮਨੁੱਖ। ਉੱਦਾਂ ਇਹਨਾਂ ਅਵਸਥਾ 'ਤੇ ਕਾਬੂ ਨਹੀਂ ਪਾ ਸਕਦਾ, ਇਹਨਾਂ ਜੁਗਤੀਆਂ ਨੂੰ ਮਨੁੱਖ ਦੇ ਅੰਦਰ ਟਿਕਾ ਨਹੀਂ ਆ ਸਕਦਾ। ਇਹਨਾਂ ਜੁਗਤੀਆਂ ਦੇ ਵਿੱਚ ਤਾਂ ਹੀ ਮਨੁੱਖ ਪੂਰਨ ਹੋ ਸਕਦਾ ਹੈ ਕਿ ਜਿਹਦੇ ਉੱਤੇ ਗੁਰੂ ਕਿਰਪਾ ਕਰਦਾ ਹੈ। ਗੁਰੂ ਤੋਂ ਬਗੈਰ ਇਹ ਕਦੇ ਵੀ ਮਨੁੱਖ ਇਹਨਾਂ ਅਵਸਥਾਵਾਂ ਨੂੰ ਪ੍ਰਾਪਤ ਨਹੀਂ ਕਰ ਸਕਦਾ। ਜੇ ਗੁਰੂ ਨੇ ਕਿਰਪਾ ਕੀਤੀ ਹੈ ਤਾਂ ਹੀ ਅਸੀਂ ਗੁਰੂ ਕੀ ਸੰਗਤ ਵਿੱਚ ਬੈਠੇ ਹਾਂ, ਅੰਮ੍ਰਿਤ ਵੇਲੇ ਉੱਠੇ ਹਾਂ, ਇਸ਼ਨਾਨ ਪਾਣ ਕੀਤਾ ਹੈ, ਬਾਣੀਆਂ ਦੇ ਨਿਤਨੇਮ ਸੁਣੇ ਹਨ, ਕੀਤੇ ਹਨ। ਜੇ ਗੁਰੂ ਨੇ ਕਿਰਪਾ ਕੀਤੀ ਹੈ, ਜੇ ਗੁਰੂ ਨਾ ਚਾਹਵੇ ਤੇ ਮਨੁੱਖ ਗੁਰੂ ਘਰ ਨਹੀਂ ਆ ਸਕਦਾ, ਸੇਵਾ ਨਹੀਂ ਕਰ ਸਕਦਾ, ਸਿਮਰਨ ਨਹੀਂ ਕਰ ਸਕਦਾ। ਗੁਰ ਕਿਰਪਾ ਜੇ ਨਰ ਕਉ ਕੀਨੀ, ਜਿਨ੍ਹਾਂ ਮਨੁੱਖਾਂ ਦੇ ਉੱਤੇ ਗੁਰੂ ਨੇ ਕਿਰਪਾ ਕਰ ਦਿੱਤੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਤੇ ਇਹ ਜੁਗਤ ਪਛਾਨੀ, ਐਸੇ ਮਨੁੱਖਾਂ ਨੇ ਇਹ ਜੁਗਤੀ ਨੂੰ ਪਛਾਣ ਲਿਆ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਤੇ ਜਿਨ੍ਹਾਂ ਦੀ ਇਹ ਅਵਸਥਾ ਬਣ ਜਾਂਦੀ, ਸਤਿਗੁਰੂ ਜੀ ਕਥਨ ਕਰਦੇ ਹਨ। ਨੌਵੇਂ ਪਾਤਸ਼ਾਹ ਵੱਡੇ ਸਤਿਗੁਰਾਂ ਦਾ ਨਾਮ ਲੈ ਕਰਕੇ ਕਹਿਣ ਲੱਗੇ, ਨਾਨਕ ਐਸੇ ਜਿਹੜੇ ਮਨੁੱਖ ਹਨ ਜਿਨ੍ਹਾਂ ਦੀ ਪਰਮ ਅਵਸਥਾ ਬਣ ਜਾਂਦੀ ਹੈ, ਉਹ ਪਰਮਾਤਮਾ ਗੋਬਿੰਦ ਦੇ ਵਿੱਚ ਇਸ ਤਰ੍ਹਾਂ ਲੀਨ ਹੋ ਜਾਂਦੇ ਹਨ ਜਿੱਦਾਂ ਪਾਣੀ ਦੇ ਨਾਲ ਪਾਣੀ ਸਮਾ ਜਾਂਦਾ। ਇੱਥੇ ਨੰਨੇ ਦੇ ਨਾਲ ਪਾਣੀ ਸਤਿਗੁਰਾਂ ਨੇ ਸ਼ਬਦ ਦੀ ਵਰਤੋਂ ਕੀਤੀ ਹੈ, ਨਾਣੇ ਦੇ ਨਾਲ ਨਹੀਂ। ਪੱਪੇ ਕੰਨਾ ਨੰਨੇ ਬਿਹਾਰੀ ਪਾਨੀ। ਵੈਸੇ ਅਸੀਂ ਲਿਖਣ ਵਿੱਚ ਨਾਣੇ ਨੂੰ ਬਿਹਾਰੀ ਪਾ ਕਰਕੇ ਪਾਣੀ ਕਹਿੰਦੇ, ਪਰ ਇੱਥੇ ਸਤਿਗੁਰਾਂ ਨੇ ਜ਼ਿਕਰ ਕੀਤਾ ਜਿਉਂ ਪਾਨੀ ਸੰਗ ਪਾਨੀ, ਕਿ ਜਿਸ ਤਰ੍ਹਾਂ ਪਾਣੀ ਦੇ ਵਿੱਚ, ਜਲ ਦੇ ਵਿੱਚ ਜਲ ਸਮਾ ਜਾਂਦਾ ਹੈ, ਜਿਨ੍ਹਾਂ ਉੱਤੇ ਗੁਰੂ ਕਿਰਪਾ ਕਰ ਦਿੰਦਾ ਹੈ, ਉਹ ਇਹ ਜੁਗਤ ਨੂੰ ਪਛਾਣ ਕਰਕੇ ਗੋਬਿੰਦ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਵਿੱਚ ਇਸ ਤਰ੍ਹਾਂ ਲੀਨ ਹੋ ਜਾਂਦੇ ਆ ਜਿੱਦਾਂ ਪਾਣੀ ਦੇ ਵਿੱਚ ਪਾਣੀ ਸਮਾ ਜਾਂਦਾ ਹੈ। ਜੇ ਅਸੀਂ ਗੜਵਾ ਭਰ ਕੇ ਪਾਣੀ ਦਾ ਦਰਿਆ ਸਮੁੰਦਰ ਵਿੱਚ ਪਾਈਏ ਤੇ ਉਹੋ ਹੀ ਪਾਣੀ ਕਦੇ ਅਸੀਂ ਬਾਹਰ ਨਹੀਂ ਕੱਢ ਸਕਦੇ, ਕਿਉਂਕਿ ਉਹ ਪਾਣੀ ਪਾਉਂਦਿਆਂ ਹੀ ਪਾਣੀ ਵਿੱਚ ਸਮਾ ਜਾਂਦਾ ਹੈ ਤੇ ਰੁੜ ਜਾਂਦਾ ਹੈ। ਨਵੇਂ ਪਾਣੀ ਦਾ ਗੜਵਾ ਭਰਿਆ ਜਾ ਸਕਦਾ ਹੈ, ਪਰ ਉਹੋ ਹੀ ਪਾਣੀ ਜੇ ਅਸੀਂ ਬਾਹਰ ਕੱਢਣਾ ਹੋਵੇ ਤੇ ਨਹੀਂ ਨਿਕਲ ਸਕਦਾ, ਕਿਉਂਕਿ ਉਹ ਸਮਾ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਐਸੀ ਅਵਸਥਾ ਬਣ ਜਾਂਦੀ ਹੈ ਗੁਰੂ ਦੀ ਕਿਰਪਾ ਦੇ ਨਾਲ, ਜਿੱਦਾਂ ਪਾਣੀ ਦੇ ਨਾਲ ਪਾਣੀ ਸਮਾ ਜਾਂਦਾ ਹੈ, ਇੱਦਾਂ ਗੁਰੂ ਦਾ ਸਿੱਖ ਗੁਰੂ ਦੇ ਵਿੱਚ ਸਮਾ ਜਾਂਦਾ ਹੈ।
ਉਹਨਾਂ ਦੀ ਜੋਤ ਇੱਕ ਹੋ ਜਾਂਦੀ ਹੈ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜਤ ਰੰਗ ਜਿਉ ਜਲ ਹੀ ਬਿਖੈ ਸਮਾਹੇ। ਜਿੱਦਾਂ ਜਲ ਦੇ ਵਿੱਚ ਜਲ ਸਮਾ ਜਾਂਦਾ, ਇੱਦਾਂ ਹਰੀ ਦਾ ਜਨ ਹਰੀ ਪਰਮਾਤਮਾ ਵਿੱਚ ਸਮਾ ਜਾਂਦਾ। ਜੇ ਗੁਰੂ ਕਿਰਪਾ ਕਰੇ, ਗੁਰੂ ਦੀ ਕਿਰਪਾ ਦੀ ਲੋੜ ਹੈ। ਅਸੀਂ ਹੱਥ ਜੋੜ ਕਰਕੇ ਗੁਰੂ ਅੱਗੇ ਅਰਦਾਸ ਕਰੀਏ ਕਿ ਸਤਿਗੁਰੂ ਜੀ ਕਿਰਪਾ ਕਰੋ, ਸਾਡੇ ਅੰਦਰ ਇੰਨੀ ਅਵਸਥਾ ਨਹੀਂ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਸਤਿਗੁਰੂ ਜੀ ਅਸੀਂ ਗਿਆਨ ਨਹੀਂ ਜਾਣਦੇ, ਧਿਆਨ ਲਾਉਣਾ ਨਹੀਂ ਜਾਣਦੇ, ਕੋਈ ਕਰਮ ਨਹੀਂ ਕੀਤਾ, ਸੇਵਾ ਨਹੀਂ ਕਰਦੇ, ਕਿਰਪਾ ਦੀ ਲੋੜ ਆ। ਜੇ ਦਇਆ ਕਰਦੇ ਹੋ ਤੇ ਇਹ ਅਵਸਥਾਵਾਂ ਸਾਨੂੰ ਪ੍ਰਾਪਤ ਹੋ ਸਕਦੀਆਂ। ਸਤਿਗੁਰੂ ਜੀ ਕਿਰਪਾ ਕਰਨ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਸਾਨੂੰ ਇਹ ਅੱਜ ਦੇ ਫਰਮਾਨ ਅੰਦਰ ਸਮਝਾਉਣਾ ਕੀਤਾ ਹੈ। ਗੁਰਬਾਣੀ ਦੀ ਵਿਚਾਰ ਸਾਡੇ ਹਿਰਦੇ ਵਿੱਚ ਵਸੇ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਤੇ ਸੋਝੀ ਬਖਸ਼ਿਸ਼ ਕਰਨ। ਜੋ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸ਼ਹੀਦੀ ਸਮਾਗਮ ਬੜੇ ਵੱਡੇ ਪੱਧਰ ਤੇ ਪੰਜੀ ਨਵੰਬਰ ਨੂੰ ਮਨਾਏ ਜਾ ਰਹੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਦਇਆ ਕਰਨ, ਅਸੀਂ ਵੱਧ ਤੋਂ ਵੱਧ ਸਤਿਗੁਰਾਂ ਦੀ ਬਾਣੀ ਦਾ ਜਾਪ ਕਰਕੇ ਸਤਿਗੁਰਾਂ ਦੀ ਸ਼ਹੀਦੀ ਨੂੰ ਕੋਟਾਨ ਕੋਟ ਪ੍ਰਣਾਮ ਕਰ ਸਕੀਏ। ਗੁਰਬਾਣੀ ਦੀਆਂ ਅਖੀਰਲੀਆਂ ਪੰਕਤੀਆਂ ਨੂੰ, ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤੇਹ ਇਹ ਜੁਗਤ ਪਛਾਨੇ। ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਨੀ ਸੰਗ ਪਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।